ਅੱਜ ਦੇ ਆਖਰੀ ਦਿਨ ਬੜਾ ਇੱਕ ਇੰਪੋਰਟੈਂਟ ਬਿਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਪੇਸ਼ ਕੀਤਾ ਗਿਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਤਾਂ ਦੇ ਮੁਤਾਬਕ ਪੰਜਾਬ ਦਾ ਜੀਐਸਟੀ ਪੰਜਾਬ ਦਾ ਜੀਐਸਟੀ ਸੋਧਣਾ ਬਿਲ 2024 ਪੇਸ਼ ਕੀਤਾ ਗਿਆ ਜਿਹਦਰਾ ਮੈਂ ਸਮਝਦਾ ਪੰਜਾਬ ਦੇ ਵਪਾਰੀਆਂ ਦੀਆਂ ਪੰਜਾਬ ਦੇ ਉਦਸਥੇਕ ਹੋਲਡਰ ਦੀਆਂ ਜਿਹੜੇ ਵਪਾਰ ਦਾ ਕੰਮ ਕਰਦੇ ਨੇ ਉਹਨਾਂ ਦੀਆਂ ਬਟੀਆਂ ਮੁਸ਼ਕਲਾਂ ਦਾ ਹੱਲ ਜਿਹੜਾ ਹੋਇਆ ਕਿਉਂਕਿ ਜਿਵੇਂ ਐਕਸਟਰਾ న్యూట్రల్ ਅਲਕੋਹਲ ኢਐਨਏ ਦੇ ਵਿੱਚ ኢਐਨਏ ਦੇ ਉੱਤੇ ਪਹਿਲਾਂ ਜੀਐਸਟੀ ਲੱਗਦਾ ਸੀਗਾ ਪਹਿਲਾਂ ਜੀਐਸਟੀ ਟੈਕਸ ਜਿਹੜਾ ਉਹ ኢਐਨਏ ਤੇ ਲੱਗਦਾ ਸੀਗਾ ਹੁਣ ਉਹਨੂੰ ਜੀਐਸਟੀ ਦੇ ਪ੍ਰਿਵਿਊ ਚੋਂ ਬਾਹਰ ਕੱਢ ਕੇ ਉਹਨੂੰ ਬੈਟ ਦੇ ਅੰਦਰ ਲਿਆਂਦਾ ਗਿਆਗਾ ਇਹ ਇੱਕ ਵੱਡੀ ਚੇਂਜ ਜਿਹੜੀ ਆ ਪੰਜਾਬ 'ਚ ਹੋਈ ਹੈਗੀ ਪਰ ਨਾਲ ਦੀ ਨਾਲ ਜਿਹੜਾ ਜਿਹੜਾ ਇੰਡਸਟਰੀਅਲ ਪਰਪਸ ਦੇ ਆ ਜਿਹੜਾ ਇੰਡਸਟਰੀਅਲ ਪਰਪਸ ਦੇ ਲਈ ਇਹਨਾਂ ਵਰਤੇ ਜਾਂਦਾ ਹੈਗਾ ਉਹਦੇ ਤੇ ਜੀਐਸਟੀ ਲੱਗੂਗਾ ਪਰ ਲੇਕਿਨ ਜਿਹੜਾ ਹਿਊਮਨ ਕੰਜ਼ਮਪਸ਼ਨ ਦੇ ਲਈ ਯਾਨੀ ਕਿ ਐਲਕੋਹਲ ਵਰਤਿਆ ਜਾਂਦਾਗਾ ਉਦੋਂ ਬੈਟ ਦੇ ਦੀ ਲੈਂਦਾਗਾ ਵੱਡੀ ਜਿਹੜੀ ਆ ਚੇਂਜ ਹੋਈ ਆ ਇਹਦੇ ਨਾਲ ਹੀ ਜਿੰਨਾ ਵਪਾਰੀਆਂ ਨੇ ਜਾਂ ਜਿਹੜੇ GST ਇੰਦਰ ਰਜਿਸਟਰਡ ਨੇ ਉਹਨਾਂ ਨੇ ਆਪਣਾ ITC ਨਹੀਂ ਲਿਆ ਸੀ ਕਿਸੇ ਨਾ ਕਿਸੇ ਕਾਰਨ ਉਹ ਨਹੀਂ ਆਪਣਾ ਫਾਰਮ ਭਰ ਸਕੇ ਸੀ ਸਮੇਂ ਦੇ ਸਿਰ ਜਿਹੜੀ ਰਿਟਰਨ ਨਹੀਂ ਭਰ ਸਕੇ ਸੀਗੇ ਉਹਨਾਂ ਨੂੰ ਛੋੜ ਦਿੱਤੀ ਗਈ ਆ ਜਿਨ੍ਹਾਂ ਨੇ 30 11 30 11 2021 ਤੱਕ ਉਹ ਆਪਣਾ ITC ਜਿਹੜਾ ਇਨਪੁਟ ਟੈਕਸ ਕ੍ਰੈਡਿਟ ਜਿਹੜਾ ਹੈਗਾ ਉਹ ਆਪਣਾ ਕਲੇਮ ਕਰ ਸਕਦੇ ਨੇ ਕਿ ਬਹੁਤ ਵੱਡੀ ਰਾਹਤ ਜਿਹੜੀ ਆ ਪੰਜਾਬ ਦੇ ਵਪਾਰੀਆਂ ਨੂੰ ਮਿਲ ਸਕਦੀ ਆ ਆਈਟੀਸੀ ਰਿਟਰਨ ਇਹਦੇ ਨਾਲ ਹੀ ਜਿੱਥੇ ਕਿਸੇ ਵਪਾਰੀ ਨੂੰ ਕੋਈ ਨੋਟਿਸ ਜਾਰੀ ਹੁੰਦਾ ਸੀ ਕਿਸੇ ਗਲਤੀ ਦੇ ਕਾਰਨ ਜਾਂ ਕਿਸੇ ਕੋਈ ਟੈਕਨੀਕਲ ਖਰਾਬੀ ਦੇ ਕਾਰਨ ਉਹਨੂੰ ਪਹਿਲਾਂ ਸੱਮਣ ਜਾਰੀ ਹੁੰਦੇ ਸੀ ਕਿ ਇਨ ਪਰਸਨਲ ਪੇਸ਼ ਹੋਵੋ ਤੁਸੀਂ ਖੁਦ ਪੇਸ਼ ਹੋਵੋ ਜਿਹੜਾ ਜੀਐਸਟੀ ਦੇ ਅੰਦਰ ਰਜਿਸਟਰਡ ਹੁੰਦਾ ਸੀਗਾ ਪਰ ਲੇਕਿਨ ਇਹ ਨਵੀਂ ਪ੍ਰਵੀਜ਼ਨ ਕੀਤੀ ਗਈ ਹੈ ਐਮੈਂਡਮੈਂਟ ਕੀਤੀ ਗਈ ਹੈ ਕਿ ਹੁਣ ਖੁਦ ਪੇਸ਼ ਹੋਣ ਦੀ ਬਜਾਏ ਆਪਣੇ ਪਲੀਡਰ ਦੇ ਰਾਹੀਂ ਆਪਣੇ ਐਡਵੋਕੇਟ ਦੇ ਰਾਹੀਂ ਆਪਣੇ ਸੀਏ ਦੇ ਰਾਹੀਂ ਜਿਹੜਾ ਵਪਾਰੀ ਜਿਹੜਾ ਉਹ ਸੰਬੰਧਿਤ ਅਧਿਕਾਰੀ ਕੋਲੇ ਪੇਸ਼ ਹੋ ਸਕਦਾ ਹੈਗਾ ਇਸੇ ਤਰ੍ਹਾਂ ਸੈਕਸ਼ਨ 74ਏ ਦੇ ਵਿੱਚ ਵੱਡੀ ਐਮੈਂਡਮੈਂਟ ਹੋਈ ਆ ਕਿ ਜਿਹੜਾ ਪਹਿਲਾਂ ਰਿਟਰਨ ਰਿਪਲਾਈ ਫਾਈਲ ਕਰਨ ਦਾ ਸਮਾਂ ਰਿਟਰਨ ਸਟੇਟਮੈਂਟ ਫਾਈਲ ਕਰਨ ਦਾ ਸਮਾਂ ਰਿਪਲਾਈ ਫਾਈਲ ਕਰਨ ਦਾ ਸਮਾਂ 30 ਦਿਨ ਸੀਗਾ ਉਹ ਵਧਾ ਕੇ 60 ਦਿਨ ਕੀਤਾ ਗਿਆਗਾ ਸੋ ਇਹਦੇ ਨਾਲ ਮੈਂ ਸਮਝਦਾ ਵੱਡੀ ਵਪਾਰੀਆਂ ਨੂੰ ਇਕ ਰਾਹਤਾ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਨ੍ਹਾਂ ਨੇ 2017 ਦੇ ਵਿੱਚ ਕਿਉਂਕਿ ਜੀਐਸਟੀ ਰਜੀਮ ਜਿਹੜੀ ਆ ਜੀਐਸਟੀ ਟੈਕਸ ਰਜੀਮ 2017 ਚ ਆਈ ਆ 2017 18 2019 20 ਦੇ ਵਿੱਚ ਯਾਨੀ ਕਿ 2017 ਤੋਂ ਲੈ ਕੇ 19 20 ਤੱਕ ਜਿਨ੍ਹਾਂ ਨੇ ਕਿਸੇ ਨਾ ਕਿਸੇ ਕਾਰਨ ਕਿਸੇ ਨਾ ਕਿਸੇ ਕਾਰਨ ਆਪਣਾ ਟੈਕਸ ਦੀ ਰਿਟਰਨ ਦੇ ਵਿੱਚ ਕੋਈ ਨਾ ਕੋਈ ਖਾਮੀ ਹੋਣ ਦੇ ਕਾਰਨ ਆਪਣੀ ਟੈਕਸ ਰਿਟਰਨ ਨਹੀਂ ਭਰੀ ਜਾਂ ਟੈਕਸ ਨਹੀਂ ਭਰਿਆ ਟੈਕਸ ਟੁੱਟ ਗਿਆ ਉਹਨਾਂ ਨੂੰ ਵੱਡੀ ਰਾਹਤ ਦਿੱਤੀ ਆ ਔਰ ਸਾਰੇ ਜਣੇ ਆਪਣਾ ਟੈਕਸ 31 ਤਿੰਨ 31/3/25 ਤੱਕ ਭਰ ਸਕਣਗੇ ਔਰ ਇੰਟਰਸਟ ਜਿਹੜਾ ਵਿਆਜ ਲੱਗਣਾ ਸੀ ਜਾਂ ਪੈਨਲਟੀ ਲੱਗਣੀ ਸੀ ਉਹ ਸਾਰੀ ਖਤਮ ਕੀਤੀ ਗਈ ਆ ਹੁਣ ਸਾਰੇ ਵਪਾਰੀਆਂ ਨੂੰ ਇੱਕ ਵੱਡੀ ਜਿਹੜੀ ਰਾਹਤ ਆ ਪੰਜਾਬ ਚ ਮਿਲੀ ਆ ਕਿ ਉਹ ਆਪਣਾ ਟੈਕਸ ਜਿਹੜਾ ਹੈਗਾ 31/3/25 ਤੱਕ ਜੀਐਸਸੀ ਦਾ ਜੇਕਰ ਕੋਈ ਖਾਮੀ ਰਹੀ ਆ ਟੈਕਸ ਨਹੀਂ ਭਰ ਸਕਿਓ ਭਰ ਦੇਣ ਤਾਂ ਉਹਨਾਂ ਦਾ ਇੰਟਰਸਟ ਤੇ ਜਿਹੜੀ ਪੈਨਲਟੀ ਆ ਉਹ ਬੇਬ ਹੋਊਗੀ ਖਤਮ ਹੋਊਗੀ ਥੈਂਕ ਯੂ ਜੀ